ਲੁਧਿਆਣਾ ਵਿਖੇ ਕ੍ਰਿਸਟਲ ਸਵਿਚ ਗੇਅਰਸ ਦੇ ਵੱਲੋਂ ਇੱਕ ਕ੍ਰਿਕਟ ਟੂਰਨਾਮੈਂਟ ਸਪਾਂਸਰ ਕੀਤਾ ਗਿਆ। ਇਸ ਦੌਰਾਨ ਖਿਡਾਰੀਆਂ ਵੱਲੋਂ ਕ੍ਰਿਸਟਲ ਸਵਿਚ ਗੇਅਰਸ ਦਾ ਧੰਨਵਾਦ ਕੀਤਾ ਗਿਆ, ਜਿਨ੍ਹਾਂ ਵੱਲੋਂ ਨੌਜਵਾਨਾਂ ਨੂੰ ਇਸ ਉਪਰਾਲੇ ਦੇ ਰਾਹੀਂ ਖੇਡਾਂ ਵੱਲ ਪ੍ਰੇਰਿਤ ਕੀਤਾ ਜਾ ਰਿਹਾ ਹੈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਰ, ਅੱਜ ਸਕੂਲ ਦੇ ਟੀਮਾਂ ਕ੍ਰਿਕਟ ਖੇਡ ਰਹੀਆਂ, ਉਹਦੇ ਤੇ ਆਏ ਹੋ, ਕੀ ਕਿੰਨੀਆਂ ਟੀਮਾਂ ਖੇਡ ਰਹੀਆਂ ਪਹਿਲਾਂ ਤਾਂ?
ਸਤਿ ਸ਼੍ਰੀ ਅਕਾਲ ਜੀ, ਮਨਮੋਹਨ ਸਿੰਘ ਜੱਗਾ, ਕ੍ਰਿਸਟਲ ਸਵਿਚ ਤੋਂ। ਅੱਜ ਅਸੀਂ ਇੱਥੇ ਆਈਪੀਸੀ ਸਕੂਲ ਦੇ ਵਿੱਚ ਆਏ ਹਾਂ, ਜਿੱਥੇ ਕਿ ਟੂਰਨਾਮੈਂਟ ਹੋ ਰਿਹਾ, ਤੀਹਵਾਂ ਟੂਰਨਾਮੈਂਟ ਟੂਰਨਾਮੈਂਟ ਹੋ ਰਿਹਾ। ਇੱਥੇ ਛੱਤੀ ਟੀਮਾਂ ਹੈਗੀਆਂ ਜਿਹੜੀਆਂ ਕਿ ਖੇਲ ਰਹੀਆਂ, ਅਲੱਗ-ਅਲੱਗ ਪਾਰਟ ਦੇ ਵਿੱਚ ਹੈ। ਫਾਈਨਲ ਦੇ ਉੱਤੇ ਦੋ ਟੀਮਾਂ ਸਿਲੈਕਟ ਹੋਣਗੀਆਂ।
ਜੀ ਸਰ।
ਇਹ ਐਕਚੁਅਲੀ ਇੱਕ ਤਰ੍ਹਾਂ ਦੀ ਇੱਕ ਮੋਟੀਵੇਸ਼ਨ ਹੈ ਜਨਰੇਸ਼ਨ ਨੂੰ ਜਾਂ ਕੁਝ ਵੀ ਹੈ ਕਿ ਆਰਾਮ ਨਾਲ ਇੱਕ ਟੂਰਨਾਮੈਂਟ ਤਕਰੀਬਨ ਤਿੰਨ ਮਹੀਨੇ ਤੋਂ ਲਗਾਤਾਰ ਚੱਲ ਰਿਹਾ।
ਜੀ ਸਰ।
ਆਪਸ 'ਚ ਛੱਤੀ ਟੀਮਾਂ ਇੱਕ ਦੂਜੇ ਨਾਲ ਜਿੱਤ ਕੇ ਜਿਹੜੀਆਂ ਆ ਰਹੀਆਂ, ਉਹਦਾ ਅੱਜ ਇੱਥੇ ਫਾਈਨਲ ਲਈ ਅਸੀਂ ਸਾਰੇ ਪਹੁੰਚੇ ਹੋਏ ਹਾਂ। ਮੈਨੂੰ ਬੜੀ ਖੁਸ਼ੀ ਹੈ ਕਿ ਇਹ, ਅ, ਇੱਥੇ ਅ, ਸਾਰੇ ਬੰਦੇ ਪਹੁੰਚੇ ਹੋਏ ਆ ਔਰ ਫਾਈਨਲ ਮੈਚ ਦੇਖ ਰਹੇ ਜੀ।
ਤੁਹਾਡੇ ਵੱਲੋਂ ਸਪਾਂਸਰ ਕੀਤਾ ਗਿਆ ਨਾ ਟੀਮਾਂ ਨੂੰ ਜੀ, ਤੇ ਕੀ ਕਹਿਣਾ ਚਾਹੋਗੇ ਜਿਹੜੇ ਇਦਾਂ ਦੇ ਬੱਚੇ ਆ ਜਿਹੜੇ ਖੇਡਣ ਵਾਲੇ ਆ, ਤੇ ਉਹਨਾਂ ਨੂੰ ਤੁਸੀਂ ਕੀ ਗਾਈਡ ਕਰਨਾ ਚਾਹੋਗੇ?
ਹਾਂਜੀ, ਸਾਡੇ ਵੱਲੋਂ ਸਪਾਂਸਰ ਦੇ ਨਾਲ ਮੈਨੂੰ ਇੰਨੀ ਬੜੀ ਖੁਸ਼ੀ ਹੈ ਕਿ ਜਿੱਥੇ ਵੀ ਐਕਟੀਵਿਟੀਜ਼ ਹੋ ਰਹੀ ਹੈ, ਜਿੱਥੇ ਵੀ ਬੱਚਿਆਂ ਦੀ ਹੋ ਰਹੀ ਹੈ ਜਾਂ ਜਿੱਥੇ ਵੀ ਇੱਦਾਂ ਦੀਆਂ ਗੇਮਸ ਹੋ ਰਹੀਆਂ ਜਾਂ ਜਿੱਥੇ ਵੀ ਅੱਗੇ ਕਿਸੇ ਵੀ ਤਰ੍ਹਾਂ ਦੀਆਂ ਇੱਦਾਂ ਦੀਆਂ ਗੇਮਸ ਹੋ ਰਹੀਆਂ, ਨਾਲ ਜੁੜ ਕੇ ਮੈਨੂੰ ਇੱਕ ਤਰ੍ਹਾਂ ਦੀ ਖੁਸ਼ੀ ਹੁੰਦੀ ਹੈ ਕਿ ਮੈਂ ਵੀ ਇਹਨਾਂ ਨੂੰ ਮੋਟੀਵੇਸ਼ਨ ਦੇਣਾ, ਜਿਹਨੂੰ ਆਪਾਂ ਇੰਗਲਿਸ਼ 'ਚ ਸਪਾਂਸਰ ਕਹਿ ਦਿੰਦੇ ਹਾਂ। ਇੱਦਾਂ ਦਾ ਨਹੀਂ ਹੈ ਕਿ ਕਿਸੇ ਤਰ੍ਹਾਂ ਅਸੀਂ ਨਾਲ ਜੁੜਦੇ ਹਾਂ, ਸਾਨੂੰ ਇਹ ਬਹੁਤ ਖੁਸ਼ੀ ਹੁੰਦੀ ਹੈ ਜੀ।
ਕਹਿ ਸਕਦੇ ਤੁਸੀਂ ਸ਼ਹਿਰ ਵਾਸੀਆਂ ਦਾ ਭਲਾ ਕਰ ਰਹੇ ਹੋ ਬੱਚਿਆਂ ਦਾ?
ਭਲਾ ਨਹੀਂ ਜੀ ਕਰ ਰਹੇ, ਉਹਨਾਂ ਨੂੰ ਮੋਟੀਵੇਸ਼ਨ ਕਹਿ ਰਹੇ। ਮੈਂ ਕਹਿੰਦਾ ਜੀ ਇੱਥੋਂ ਹੀ ਨਿਕਲਦੇ ਆ ਜੀ ਸਾਰੇ।
ਜੀ
ਮੈਂ ਇਹ ਚਾਹੁੰਦਾ ਕਿ ਇੱਥੋਂ ਹੀ ਕੋਈ ਹੋਰ ਨਹੀਂ ਤਾਂ ਆਪਣੇ ਲੁਧਿਆਣੇ ਚੋਂ ਹੀ, ਜੋ ਕਿ ਇੰਡਸਟਰੀ ਦੇ ਵਿੱਚ ਵਰਲਡ ਵਾਈਡ ਨਾਮ ਹੈ।
ਜੀ
ਮੈਂ ਜਿੱਦਾਂ ਦੱਸਿਆ ਹੁਣੇ ਕਿ ਆਪਣੇ ਇੱਦਾਂ ਦੇ ਬ੍ਰਾਂਡ ਹੈ, ਮੈਨੂੰ ਬਹੁਤ ਖੁਸ਼ੀ ਹੋਈ ਹੈ ਕਿ ਬਾਹਰ ਅ, ਜਾ ਕੇ ਗੱਲ ਕਰਦੇ ਆ, ਸਾਊਦੀ ਗਏ ਆ, ਉਹ ਕਹਿੰਦੇ ਇੱਥੇ ਆ, ਬਾਅਦ 'ਚ ਨਹੀਂ, ਮੈਨੂੰ ਤਾਂ ਪਹਿਲਾਂ ਹੀ ਪਤਾ ਇਹ ਲੁਧਿਆਣੇ ਦਾ ਬ੍ਰਾਂਡ ਹੈ।
ਜੀ
ਲੁਧਿਆਣਾ ਜਿੱਦਾਂ ਇੰਡਸਟਰੀ 'ਚ ਅੱਗੇ ਆਇਆ, ਇੱਦਾਂ ਹੀ ਕਿਸੇ ਤਰ੍ਹਾਂ ਖੇਡਾਂ 'ਚ, ਇੱਦਾਂ ਦੀ ਐਕਟੀਵਿਟੀਜ਼ 'ਚ ਆ ਗਏ, ਅੱਗੇ ਆਏ।
ਜੀ। ਸਰ, ਇੱਕ ਕ੍ਰਿਸਟਲ ਵੱਲੋਂ ਤੁਸੀਂ ਕੋਈ ਹੈਲਪ ਨੰਬਰ ਚਲਾ ਰਹੇ ਹੋ ਲੋਕਾਂ ਨੂੰ ਜਾਗਰੂਕ ਕਰਨ ਲਈ, ਉਹ ਕੀ ਹੈ? ਥੋੜ੍ਹਾ ਜਿਹਾ ਉਹਦੇ ਬਾਰੇ ਗਾਈਡ ਕਰ ਦਿਓ
ਹਾਂਜੀ, ਉਹਦੇ 'ਚ ਇਹ ਹੈ ਕਿ ਹਾਂ, ਬ- ਯੂਰਪ ਦੇ ਵਿੱਚ ਇੱਕ ਇੱਦਾਂ ਹੀ ਸਰਵਿਸ ਹੈ ਜਿਹੜੀ ਕਿ ਅਸੀਂ ਇੰਡੀਆ ਦੇ ਵਿੱਚ ਪ੍ਰੋਵਾਈਡ ਕੀਤੀ। ਪਹਿਲਾਂ ਅਸੀਂ ਨਾਰਥ ਇੰਡੀਆ ਕੀਤੀ ਹੈ।
ਜੀ।
ਇਹ ਜਿਹੜੀ ਹੈ ਕਸ਼ਮੀਰ, ਲੇਹ, ਲਦਾਖ, ਲੁਧਿਆਣਾ, ਪੰਜਾਬ, ਸਾਰਾ ਟੋਟਲ ਪੰਜਾਬ, ਹਿਮਾਚਲ 'ਚ ਹੈ। ਅੱਠ ਉੱਨੀ ਸੌ ਸੱਠ ਅੱਠ ਉੱਨੀ ਸੌ ਸੱਠ, ਅੱਠ ਇੱਕ ਨੌਂ ਛੇ ਜ਼ੀਰੋ ਅੱਠ ਇੱਕ ਨੌਂ ਛੇ ਜ਼ੀਰੋ। ਇਹ ਸਰਵਿਸ ਹੈ ਕਿ ਮੰਨ ਲਓ ਕਿ ਤੁਹਾਨੂੰ ਕੋਈ ਕੰਸਟਰਕਸ਼ਨ ਚੱਲ ਰਹੀ ਹੈ, ਦੁਕਾਨ, ਫੈਕਟਰੀ, ਕੁਝ ਵੀ ਹੈ, ਫ੍ਰੀ ਆਫ ਕਾਸਟ। ਇਹ ਨਹੀਂ ਕਿ ਕ੍ਰਿਸਟਲ ਦਾ ਪ੍ਰੋਡਕਟ ਲੈਣਾ ਤਾਂ ਤੁਸੀਂ ਕਾਲ ਕਰੋ। ਤੁਸੀਂ ਡਰਾਇੰਗਾਂ ਭੇਜ ਕੇ ਕਿੰਨੇ ਮੀਟਰ ਤੇ ਕਿੰਨੇ ਲੂਮੀਨਸ ਦੀ, ਕਿੰਨੇ ਵਾਟ ਦੀ, ਕਿੰਨੇ ਐਮਐਮ ਦੀ ਤਾਰ ਪੈਣੀ, ਕਿਹੜੀ ਲਾਈਟ ਲੱਗਣੀ ਹੈ, ਤੁਹਾਨੂੰ ਉਹ ਡਰਾਇੰਗਾਂ ਵਿਦਇਨ ਸੱਤ ਡੇ ਚ ਇਲੈਕਟ੍ਰੀਕਲੀ ਸਾਰੀਆਂ ਮੋਡੀਫਾਈ ਕਰਕੇ WhatsApp ਕਰ ਦਿੰਦੇ। ਕੋਈ ਕਾਲਿੰਗ ਇਨ ਕੇਸ ਤੁਸੀਂ ਚਾਹੁੰਦੇ ਹੋ ਕਿ ਬੰਦਾ ਵਿਜ਼ਿਟ ਕਰੇ ਤਾਂ ਤੁਸੀਂ ਇਸੀ ਨੰਬਰ ਤੇ ਆਪਣੀ ਇਨਕੁਆਇਰੀ ਪਾਓ, ਬੰਦਾ ਤੁਹਾਡੀ ਸਾਈਟ ਵਿਜ਼ਿਟ ਕਰਕੇ ਤੁਹਾਨੂੰ ਸਾਰਾ ਗਾਈਡ ਕਰੇਗਾ ਜੀ।
ਕਹਿ ਸਕਦੇ ਹੋ ਸਾਰੇ ਪਾਸੇ ਸ਼ਹਿਰ ਵਾਸੀਆਂ ਨੂੰ ਤੁਸੀਂ ਸੁਵਿਧਾ ਦੇ ਸਕਦੇ ਹੋ ਜੀ।
ਫ੍ਰੀ ਆਫ ਕਾਸਟ ਹੈ। ਹਾਂਜੀ, ਬਿਲਕੁਲ ਜੀ। ਹਾਂਜੀ, ਇਹ ਵਿਸ਼ਵਕਰਮਾ, ਬਾਬਾ ਵਿਸ਼ਵਕਰਮਾ ਜੀ ਦਿਵਸ ਦੇ ਉੱਤੇ ਅਸੀਂ ਇਹ ਸਰਵਿਸ ਲਾਂਚ ਕੀਤੀ ਹੈ ਜੀ।
ਠੀਕ ਹੈ ਜੀ,
Thank you.
ਠੀਕ ਹੈ ਸਰ, ਠੀਕ
ਮੇਰਾ ਨਾਮ ਜਤਿੰਦਰ ਸ਼ਰਮਾ ਜੀ ਤੇ ਮੈਂ ਸਟ੍ਰਾਈਕਰ ਟੀਮ ਦਾ ਕਪ- ਕੈਪਟਨ ਹਾਂ।
ਜੀ। ਸਰ, ਕੀ ਕਹਿਣਾ ਚਾਹੋਗੇ ਜਿਹੜਾ ਕ੍ਰਿਸਟਲ ਵਾਲਾ ਸਪਾਂਸਰ ਕੀਤਾ ਗਿਆ ਗੇਮ ਨੂੰ?
ਸਰ, ਕਾਫੀ ਇਹਨਾਂ ਦਾ ਨਾਮ ਹੈ ਜੀ, ਕਾਫੀ ਵਧੀਆ ਸਵਿਚ ਆਂਦੇ, ਕਾਫੀ ਯਾਨੀ ਕਿ ਇਹਨਾਂ ਦਾ ਯਾਨੀ ਕਿ ਆਪਣਾ ਨਾਲੇ ਸਪੋਰਟਸ ਨੂੰ ਨਾਲੇ ਇਹਨਾਂ ਨੇ ਸਭ ਕੁਝ ਇਹਨਾਂ ਨੇ ਆਪਣੇ ਸਪੋਰਟਸ ਵਾਸਤੇ ਟਾਈਮ ਕੱਢਿਆ ਅਤੇ ਸਾਡੇ ਕੋਲ ਆਏ ਅਤੇ ਸਾਡੇ ਕਹਿੰਦੇ ਟੀਮ ਦੇ ਨਾਲ ਸਾਰੇ ਜੁੜੇ ਅਤੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ।
ਠੀਕ ਹੈ।
ਮੇਰਾ ਨਾਮ ਜਸਜੀਤ ਸਿੰਘ ਹੈ ਜੀ, ਸਲੌਗਰਸ ਦਾ ਕੈਪਟਨ ਹੈ ਜੀ।
ਜੀ ਜੀ ਸਰ, ਅੱਜ ਕ੍ਰਿਸਟਲ ਵੱਲੋਂ ਸਪਾਂਸਰ ਕੀਤਾ ਗਿਆ, ਕਿਸ ਤਰ੍ਹਾਂ ਲੱਗ ਰਿਹਾ?
ਬਹੁਤ ਵਧੀਆ ਲੱਗ ਰਿਹਾ, ਸਟੇਜ ਕਿੰਨਾ ਵਧੀਆ ਸ਼ਾਨਦਾਰ ਐਂਡ ਸਾਰਾ ਕੁਝ ਬਹੁਤ ਵਧੀਆ ਮੈਨੇਜ ਹੋ ਰਿਹਾ।
ਤੇ ਜੀ, ਕੀ ਕਹਿਣਾ ਚਾਹੋਗੇ ਕ੍ਰਿਸਟਲ ਨੂੰ?
ਐਂਡ ਇਹ ਇਹਨਾਂ ਦਾ ਸਵਿਚਸ ਦਾ ਬਹੁਤ ਵਧੀਆ ਬ੍ਰਾਂਡ ਹੈਗਾ, ਲੁਧਿਆਣੇ ਦੇ ਵਿੱਚ ਬਹੁਤ ਵੱਡਾ ਨਾਮ ਹੈਗਾ, ਬ੍ਰਾਂਡ ਕਾਫੀ ਅੱਛਾ।
ਜੀ
ਐਂਡ ਮੈਂ ਸਾਰਿਆਂ ਨੂੰ ਕਹੂੰਗਾ ਕਿ ਇਸ ਨੂੰ ਪ੍ਰਮੋਟ ਕਰਨ ਔਰ ਆਪਾਂ ਨੂੰ ਸਪੋਰਟ ਕਰਨਾ ਭਾਜੀ ਨੂੰ, ਔਰ ਸਾਨੂੰ ਵੀ ਇਹ ਸਾਨੂੰ ਬਹੁਤ ਸਪੋਰਟ ਕਰ ਰਿਹਾ ਭਾਜੀ।
ਜੀ ਜੀ ਠੀਕ ਹੈ, thank you.
Thank you ਜੀ।
ਤੁਸੀਂ ਪਹਿਲਾਂ ਇਹਨਾਂ ਕੋਲੋਂ ਸਵਿਚ ਬੁੱਕ ਕਰਾਓ।